ਮੈਨੂੰ ਕਹਿਣਗੇ ਸ਼ਾਹੀ ਫਕੀਰਨੀ, ਜਦੋਂ ਸ਼ਾਇਰ ਲਿਖਣਗੇ ਹਾਲ। ਸਿੱਖ ਰਾਜ ਦੀ ਉਹ ਮਹਾਰਾਣੀ ਜਿਹੜੀ ਇੱਕ ਵਜ਼ੀਰ ਦੀ ਤਰ੍ਹਾਂ ਮਹਾਰਾਜੇ ਨੂੰ ਸਲਾਹਾਂ ਦਿੰਦੀ ਸੀ, ਪੰਜਾਬ ਦੀ ਮਾਲਕ ਜਿਸ ਦੀ ਘੂਰ ਅੱਗੇ ਫੌਜਾਂ ਝੁਕਦੀਆਂ ਸਨ, ਉਸ ਮਹਾਰਾਣੀ ਦਾ ਅੰਤ ਸੁਣ ਕੇ ਪੱਥਰ ਤੋਂ ਪੱਥਰ ਦਿਲ ਵੀ ਪਸੀਜ ਉੱਠਦਾ ਹੈ। ਗੱਲ ਕਰ ਰਹੇ ਹਾਂ ਮਹਾਰਾਣੀ ਜਿੰਦ ਕੌਰ ਦੀ। ਮਹਾਰਾਣੀ ਜਿੰਦ ਕੌਰ ਦਾ ਜਨਮ 1817 ਈਸਵੀ ਵਿੱਚ ਗੁੱਜਰਾਂਵਾਲੇ ਵਿਖੇ ਹੋਇਆ ਤੇ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਬਣ ਕੇ ਲਾਹੌਰ ਆਏ। ਆਪ ਜੀ ਦੀ ਕੁੱਖ ਤੋਂ ਹੀ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੋਇਆ, ਪਰ ਸੁੱਖ ਆਰਾਮ ਜ਼ਿਆਦਾ ਸਮੇਂ ਲਈ ਕਿਸਮਤ ਵਿੱਚ ਨਹੀਂ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਇਸ ਜਹਾਨ ਤੋਂ ਕੂਚ ਕਰ ਗਏ ਤਾਂ ਪੰਜਾਬੀਆਂ ਦੇ ਭਾਅ ਦਾ ਹਨੇਰਾ ਛਾ ਗਿਆ। ਸਿੱਖਾਂ ਦਾ ਸੂਰਜ ਸਿਖਰ ਦੁਪਹਿਰੇ ਛਿਪ ਗਿਆ। ਸ਼ੇਰੇ ਪੰਜਾਬ ਤੋਂ ਬਿਨਾਂ ਮਹਾਰਾਣੀ ਜਿੰਦਾਂ ਨੂੰ ਜੱਗ ਸੁੰਨਾ ਲੱਗ ਰਿਹਾ ਸੀ। ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਸੰਸਕਾਰ ਮੌਕੇ ਬਾਕੀ ਰਾਣੀਆਂ ਸਤੀ ਹੋਈਆਂ, ਉੱਥੇ ਮਹਾਰਾਣੀ ਜਿੰਦਾਂ ਵੀ ਸਤੀ ਹੋਣ ਲੱਗੀ। ਪਰ ਦਲੀਪ ਸਿੰਘ ਦੀ ਉਮਰ 10 ਮਹੀਨਿਆਂ ਤੋਂ ਵੀ ਘੱਟ ਸੀ, ਜਿਸ ਕਾਰਨ ਮਹਾਰਾਣੀ ਜਿੰਦਾਂ ਨੂੰ ਸਤੀ ਹੋਣ ਤੋਂ ਰੋਕਿਆ ਗਿਆ। ਮਹਾਰਾਣੀ ਜਿੰਦਾਂ ਸਤੀ ਹੋਣਾ ਚਾਹੁੰਦੀ ਸੀ, ਪਰ ਦਲੀਪ ਸਿੰਘ ਦੇ ਮੋਹ ਦੀਆਂ ਤੰਦਾਂ ਨੇ ਇਸ ਤਰ੍ਹਾਂ ਕਰਨ ਤੋਂ ਰੋਕਿਆ। ਆਪਣੇ ਪੁੱਤ ਨੂੰ ਘੁੱਟ ਕੇ ਗਲੇ ਲਗਾਇਆ ਤੇ ਕਿਹਾ ਕਿ ਮੈਂ ਆਪਣੇ ਪੁੱਤ ਲਈ ਜੀਵਾਂਗੀ। ਸਿੱਖ ਰਾਜ ਧੋਖਿਆਂ ਤੇ ਸਾਜ਼ਿਸ਼ਾਂ ਦਾ ਸ਼ਿਕਾਰ ਹੋਇਆ। ਧਿਆਨ ਸਿੰਘ ਹੋਣਾਂ ਨੇ ਖੜਕ ਸਿੰਘ, ਕੁੰਵਰ ਨੌਨਿਹਾਲ, ਉਸ ਦੀ ਪਤਨੀ ਤੇ ਮਾਤਾ ਨੂੰ ਮਰਵਾ ਦਿੱਤਾ। ਸ਼ੇਰ ਸਿੰਘ ਨੂੰ ਸੰਧਾਂਵਾਲੀਏ ਸਰਦਾਰਾਂ ਨੇ ਮਾਰ ਦਿੱਤਾ ਤੇ ਰਾਜਗੱਦੀ ਤੇ ਦਲੀਪ ਸਿੰਘ ਬੈਠਿਆ। ਉਸ ਵੇਲੇ ਦਲੀਪ ਸਿੰਘ ਦੀ ਉਮਰ 5 ਸਾਲ 11 ਦਿਨ ਸੀ। ਮਹਾਰਾਣੀ ਜਿੰਦ ਕੌਰ ਨੂੰ ਡੋਗਰਾ ਵਜ਼ੀਰ ਹੀਰਾ ਸਿੰਘ ਦੇ ਸਾਥੀ ਜੱਲਾ ਪੰਡਤ ਨੇ ਜ਼ਹਿਰ ਦੇਣਾ ਚਾਹਿਆ, ਪਰ ਰਾਣੀ ਦੀ ਕਿਸਮਤ ਕਿ ਉਹ ਬਚ ਗਏ। ਆਪਣੀ ਸੂਝ-ਬੂਝ ਸਦਕਾ ਮਹਾਰਾਣੀ ਜਿੰਦਾਂ ਨੇ ਰਾਜ ਭਾਗ ਦਾ ਪ੍ਰਬੰਧ ਆਪਣੇ ਹੱਥੀਂ ਲਿਆ। ਇੱਕ ਸਮਾਂ ਅਜਿਹਾ ਆਇਆ ਕਿ ਜਦੋਂ ਪੰਡਤ ਲਾਲ ਸਿੰਘ ਤੇ ਤੇਜ ਸਿੰਘ ਨੇ ਮਹਾਰਾਣੀ ਜਿੰਦਾਂ ਨੂੰ ਅੰਗਰੇਜ਼ਾਂ ਨਾਲ ਲੜਾਈ ਲਈ ਉਕਸਾਇਆ, ਪਰ ਮਹਾਰਾਣੀ ਨੇ ਕਿਹਾ ਕਿ ਆਪਣਾ ਘਰ ਹਾਲੇ ਪਾਟਾ ਹੋਇਆ ਤੇ ਲੜਾਈ ਦਾ ਮਾਹੌਲ ਨਹੀਂ। ਪਰ ਤੇਜ ਸਿੰਘ ਤੇ ਲਾਲ ਸਿੰਘ ਨੇ ਮਹਾਰਾਣੀ ਨੂੰ ਤੇ ਉਹਨਾਂ ਨਾਲ ਸਹਿਮਤ ਸਰਦਾਰਾਂ ਨੂੰ ਬੁਜ਼ਦਿਲ ਕਹਿ ਕੇ ਪ੍ਰਚਾਰਿਆ ਤੇ ਆਪ ਹੁਦਰੀ ਵਿੱਚ ਅੰਗਰੇਜ਼ਾਂ ਨਾਲ ਲੜਾਈ ਕਰਨ ਦਾ ਮਨ ਬਣਾ ਲਿਆ। ਲਾਲ ਸਿੰਘ ਤੇਜ ਸਿੰਘ ਦੀਆਂ ਸਾਜ਼ਿਸ਼ਾਂ ਤਹਿਤ ਅੰਗਰੇਜ਼ਾਂ ਨਾਲ ਹੋਈ ਲੜਾਈ ਸਿੱਖ ਫੌਜਾਂ ਹਾਰ ਗਈਆਂ। ਲਾਹੌਰ ਵਿੱਚ ਲਾਰਡ ਹਾਰਡਿੰਗ ਵੱਲੋਂ ਦਰਬਾਰ ਕੀਤਾ ਗਿਆ, ਜਿਸ ਵਿੱਚ ਲਾਲ ਸਿੰਘ ਨੂੰ ਵਜ਼ੀਰ ਥਾਪਿਆ ਤੇ ਤੇਜ ਸਿੰਘ ਨੂੰ ਸੈਨਾਪਤੀ। ਮਹਾਰਾਣੀ ਜਿੰਦਾਂ ਨੂੰ ਰਾਜ ਪ੍ਰਬੰਧ ਵਿੱਚ ਅੰਗਰੇਜ਼ਾਂ ਦੀ ਦਖਲ ਪਸੰਦ ਨਹੀਂ ਸੀ, ਸੋ ਜੋ ਗੁਨਾਹ ਤੇਜ ਸਿੰਘ ਤੇ ਲਾਲ ਸਿੰਘ ਨੇ ਕੀਤੇ, ਉਹ ਸਾਰੇ ਮਹਾਰਾਣੀ ਜਿੰਦਾਂ ਸਿਰ ਮੜ੍ਹੇ ਗਏ, ਜਿਸ ਕਾਰਨ ਮਹਾਰਾਣੀ ਜਿੰਦਾਂ ਨੂੰ ਰਾਜ ਪ੍ਰਬੰਧ ਦੇ ਕੰਮਾਂ ਤੋਂ ਵੱਖ ਕਰ ਦਿੱਤਾ ਗਿਆ। ਗਵਰਨਰ ਜਨਰਲ ਲਾਰਡ ਹਾਰਡਿੰਗ ਤੇ ਰੈਜੀਮੈਂਟ ਹੈਨਰੀ ਲਾਰੈਂਸ ਨੂੰ ਮਹਾਰਾਣੀ ਜਿੰਦਾਂ ਰਾਹ ਦੇ ਰੋੜੇ ਵਾਂਗ ਰੜਕਣ ਲੱਗੀ। ਮਹਾਰਾਣੀ ਜਿੰਦ ਕੌਰ ਨੂੰ ਪੁੱਤ ਦਲੀਪ ਸਿੰਘ ਤੋਂ ਵੱਖ ਕੀਤਾ ਗਿਆ। ਇਹ ਉਹ ਵਿਛੋੜਾ ਸੀ ਜਿਹੜਾ ਦੁਨੀਆ ਦੀ ਕਿਸੇ ਵੀ ਮਾਂ ਲਈ ਝੱਲਣਾ ਬਹੁਤ ਔਖਾ ਸੀ। ਸਭ ਤੋਂ ਪਹਿਲਾਂ ਮਹਾਰਾਣੀ ਨੂੰ ਲਾਹੌਰ ਤੋਂ ਸ਼ੇਖੂਪੁਰੇ ਦੇ ਕਿਲ੍ਹੇ ਵਿੱਚ ਭੇਜਿਆ ਗਿਆ ਤੇ ਉੱਥੇ ਨਜ਼ਰਬੰਦ ਕਰ ਦਿੱਤਾ ਗਿਆ। ਕੱਲੀ ਮਹਾਰਾਣੀ ਹੀ ਨਹੀਂ, ਉਹਨਾਂ ਨਾਲ ਦਾਸੀਆਂ ਗੋਲੀਆਂ ਨੂੰ ਵੀ ਕੈਦ ਕੀਤਾ ਗਿਆ।
ਉਸ ਵੇਲੇ ਮਹਾਰਾਣੀ ਦੀ ਹਾਲਤ ਕੀ ਸੀ ਤੇ ਕਿਵੇਂ ਆਪਣੇ ਪੁੱਤ ਦੇ ਵਿਛੋੜੇ ਵਿੱਚ ਦੁਖੀ ਸੀ, ਉਸ ਦਾ ਅੰਦਾਜ਼ਾ ਮਹਾਰਾਣੀ ਵੱਲੋਂ ਲਿਖੀ ਗਈ ਇਸ ਚਿੱਠੀ ਤੋਂ ਲਗਾਇਆ ਜਾ ਸਕਦਾ ਹੈ, ਜਿਸ ਵਿੱਚ ਉਹਨਾਂ ਸਰ ਲਾਰੈਂਸ ਨੂੰ ਲਿਖਿਆ ਕਿ ਅਸੀਂ ਸ਼ੇਖੂਪੁਰੇ ਆਣ ਪਹੁੰਚੇ ਹਾਂ, ਤੁਸਾਂ ਸਾਡਾ ਅਸਬਾਬ ਸਾਂਭ ਕੇ ਭੇਜਣਾ। ਤੁਸਾਂ ਮੇਰੇ ਨਾਲ ਬਹੁਤ ਜ਼ੁਲਮ ਕੀਤਾ ਹੈ, ਮੇਰਾ ਪੁੱਤਰ ਮੇਰੇ ਤੋਂ ਖੋਹ ਲਿਆ, ਬਿਨਾਂ ਗੱਲੋਂ ਮੇਰੇ ਨਾਲੋਂ ਵਿਛੋੜਿਆ, ਮੈਨੂੰ ਕੈਦ ਰੱਖਦੇ, ਮੇਰੇ ਸਾਥੀ ਛੱਡ ਦਿੰਦੇ, ਮੇਰੀਆਂ ਟਹਿਲਣਾਂ ਛੱਡ ਦਿੰਦੇ, ਮੇਰੇ ਪੁੱਤ ਨੂੰ ਮੇਰੇ ਨਾਲੋਂ ਨਾ ਵਿਛੋੜਦੇ। ਵਾਸਤਾ ਈ ਆਪਣੇ ਰੱਬ ਦਾ, ਵਾਸਤਾ ਈ ਆਪਣੇ ਬਾਦਸ਼ਾਹ ਦਾ, ਜਿਸ ਦਾ ਨਮਕ ਖਾਂਦੇ ਹੋ। ਮੇਰਾ ਪੁੱਤਰ ਮੈਨੂੰ ਮਿਲੇ, ਇਹ ਦੁੱਖ ਮੈਥੋਂ ਸਹਿਆ ਨਹੀਂ ਜਾਂਦਾ, ਨਹੀਂ ਤਾਂ ਮੈਨੂੰ ਮਰਵਾ ਦਿੰਦੇ। ਮੇਰਾ ਪੁੱਤਰ ਨਿਆਣਾ ਹੈ, ਕੁਝ ਕਰਨ ਜੋਗਾ ਨਹੀਂ। ਮੈਂ ਬਾਦਸ਼ਾਹੀ ਛੱਡੀ, ਮੈਨੂੰ ਇਸ ਦੀ ਕੋਈ ਲੋੜ ਨਹੀਂ। ਵਾਸਤਾ ਹੈ ਰੱਬ ਦਾ, ਮੇਰੀ ਅਰਜ਼ ਮੰਨੋ। ਇਸ ਵੇਲੇ ਮੇਰਾ ਕੋਈ ਨਹੀਂ, ਜੋ ਆਖੋਗੇ ਸੋ ਮੈਂ ਮੰਨਾਂਗੀ। ਮੇਰੇ ਪੁੱਤਰ ਕੋਲ ਕੋਈ ਨਹੀਂ, ਭੈਣ ਨਹੀਂ, ਭਾਈ ਨਹੀਂ, ਕੋਈ ਚਾਚਾ ਤਾਇਆ ਨਹੀਂ, ਬਾਪ ਇਸ ਦਾ ਨਹੀਂ, ਇਸ ਨੂੰ ਕਿਸ ਦੇ ਹਵਾਲੇ ਕੀਤਾ ਜੇ? ਇਹ ਤਰਲੇ ਸਨ ਮਹਾਰਾਣੀ ਜਿੰਦ ਕੌਰ ਦੇ। ਸ਼ੇਖੂਪੁਰੇ ਤੋਂ ਬਾਅਦ ਮਹਾਰਾਣੀ ਨੂੰ ਬਨਾਰਸ 'ਚ ਕੈਦ ਰੱਖਿਆ ਗਿਆ। ਬਨਾਰਸ ਵਿੱਚ ਮਹਾਰਾਣੀ ਨੂੰ ਨਿਰਵਸਤਰ ਕਰਕੇ ਤਲਾਸ਼ੀ ਕੀਤੀ ਗਈ। ਕਿਸੇ ਨਾ ਸੋਚਿਆ ਸੀ ਕਿ ਖਾਲਸਾ ਰਾਜ ਦੀ ਰਾਜਮਾਤਾ ਨੂੰ ਅਜਿਹੇ ਦਿਨ ਵੀ ਵੇਖਣੇ ਪੈਣਗੇ। ਇਹ ਦੁੱਖਾਂ ਦੀ ਇੰਤਹਾ ਸੀ। ਫਿਰ ਮਹਾਰਾਣੀ ਨੂੰ ਚੁਨਾਰ ਦੇ ਕਿਲ੍ਹੇ ਵਿੱਚ ਭੇਜਿਆ ਗਿਆ, ਜਿੱਥੇ ਰਾਣੀ ਦਾ ਜੀਵਨ ਨਰਕ ਨਾਲੋਂ ਵੀ ਭੈੜਾ ਹੋ ਗਿਆ। ਫਿਰ ਇੱਕ ਦਿਨ ਮਹਾਰਾਣੀ ਜਿੰਦਾਂ ਕਿਲ੍ਹੇ ਵਿੱਚੋਂ ਸਾਧਨੀ ਦੇ ਰੂਪ ਵਿੱਚ ਭੱਜਣ ਵਿੱਚ ਕਾਮਯਾਬ ਹੋ ਗਈ ਤੇ ਨੇਪਾਲ ਪਹੁੰਚੀ। ਉੱਥੇ ਰਾਣਾ ਜੰਗ ਬਹਾਦਰ ਨੇ ਮਹਾਰਾਣੀ ਨੂੰ ਆਸਰਾ ਦਿੱਤਾ। ਮਹਾਰਾਣੀ ਜਿੰਦ ਕੌਰ ਲਈ ਸਭ ਤੋਂ ਔਖਾ ਉਸਦੇ ਪੁੱਤਰ ਦਾ ਵਿਛੋੜਾ ਸੀ। ਪੁੱਤਰ ਦੀ ਯਾਦ 'ਚ ਰੋ ਰੋ ਕੇ ਮਹਾਰਾਣੀ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ। ਇਹ ਖਬਰ ਮਹਾਰਾਜਾ ਦਲੀਪ ਸਿੰਘ ਨੂੰ ਮਿਲੀ। ਉਹ ਆਪਣੀ ਮਾਂ ਨੂੰ ਮਿਲਣ ਕਲਕੱਤੇ ਆਏ। ਮਹਾਰਾਣੀ ਵੀ ਨੇਪਾਲ ਤੋਂ ਕਲਕੱਤੇ ਪਹੁੰਚੀ। ਉੱਥੇ ਮਾਂ ਪੁੱਤ ਦੇ ਮੇਲ ਨੂੰ ਜੇ ਕੋਈ ਅੱਖੀਂ ਵੇਖਦਾ ਤਾਂ ਸ਼ਾਇਦ ਰੋ ਪੈਂਦਾ। ਮਹਾਰਾਣੀ ਜਿੰਦਾਂ ਦੀ ਪੁੱਤਰ ਨਾਲ 13.5 ਸਾਲ ਬਾਅਦ ਮੁਲਾਕਾਤ ਹੋਈ, ਪਰ ਅਫਸੋਸ ਮਹਾਰਾਣੀ ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਨਾਲ ਵੇਖ ਨਹੀਂ ਸੀ ਸਕਦੀ, ਸਿਰਫ ਹੱਥਾਂ ਨਾਲ ਪਿਆਰ ਦੇ ਸਕਦੀ ਸੀ ਤੇ ਉਸ ਨੂੰ ਚੁੰਮ ਸਕਦੀ ਸੀ। ਮਹਾਰਾਣੀ ਨੂੰ ਦਲੀਪ ਸਿੰਘ ਆਪਣੇ ਨਾਲ ਇੰਗਲੈਂਡ ਲੈ ਗਏ। ਉੱਥੇ ਜਾ ਕੇ ਵੀ ਮਾਂ ਪੁੱਤਰ ਨੂੰ ਇਕੱਠੇ ਨਾ ਰਹਿਣ ਦਿੱਤਾ ਗਿਆ। ਹਫ਼ਤੇ ਵਿੱਚ 2 ਦਿਨ ਦਾ ਸਮਾਂ ਮਿਲਦਾ ਸੀ ਮੁਲਾਕਾਤ ਦਾ। 1 ਅਗਸਤ ਦਾ ਦਿਨ ਜਦੋਂ ਮਹਾਰਾਣੀ ਜਿੰਦਾਂ ਨੇ ਜਹਾਨ ਨੂੰ ਅਲਵਿਦਾ ਕਹਿਣਾ ਸੀ, ਉਸ ਦਾ ਪੁੱਤਰ ਉਸ ਦੇ ਕੋਲ ਬੈਠਾ ਰੋ ਰਿਹਾ ਸੀ ਤੇ ਮਹਾਰਾਣੀ ਉਸ ਨੂੰ ਕਹਿ ਰਹੀ ਸੀ ਕਿ ਮੇਰੀ ਰਾਖ ਲਾਹੌਰ ਦੇ ਡੇਰਾ ਸਾਹਿਬ ਕੋਲ ਰੱਖੀਂ, ਪਰ ਮਹਾਰਾਣੀ ਦੀ ਇਹ ਇੱਛਾ ਵੀ ਪੂਰੀ ਨਾ ਹੋ ਸਕੀ। ਮਹਾਰਾਣੀ ਦਾ ਸੰਸਕਾਰ ਮੁੰਬਈ ਨਰਮਦਾ ਨਦੀ ਦੇ ਕੰਢੇ ਕਰਨ ਦੀ ਹੀ ਇਜਾਜ਼ਤ ਮਿਲੀ। ਮਹਾਰਾਜਾ ਦਲੀਪ ਸਿੰਘ ਇੰਨਾ ਬੇਵਸ ਸੀ ਕਿ ਆਪਣੀ ਮਾਂ ਦੀ ਰਾਖ ਨੂੰ ਪੰਜਾਬ ਦੀ ਧਰਤੀ ਤੇ ਵੀ ਲਿਆ ਨਾ ਸਕਿਆ। ਉਸ ਬੇਵਸ ਮਾਂ, ਬੇਵਸ ਰਾਣੀ, ਸ਼ੇਰੇ ਪੰਜਾਬ ਦੀ ਬੇਵਸ ਵਿਧਵਾ ਦੀ ਬਰਸੀ ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ।